ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਆਖਰੀ ਪਿੰਡ ਆ ਤੇ ਇਹਦੋਂ ਗਾਂਹ ਜਿਹੜੀ ਹੱਦ ਆ ਮਿੱਤਰੋ ਉਹ ਮੋਗੇ ਜ਼ਿਲ੍ਹੇ ਦੀ ਸ਼ੁਰੂ ਹੋ ਜਾਂਦੀ ਆ। ਮਾਲਾ ਕਲਾਂ ਵੀ ਇਸ ਪਿੰਡ ਦਾ ਗੁਆਂਢੀ ਪਿੰਡ ਆ। ਨਾਲ ਹੀ ਹੱਦ ਜਿਹੜੀ ਫਿਰੋਜ਼ਪੁਰ ਜ਼ਿਲ੍ਹੇ ਦੀ ਸ਼ੁਰੂ ਹੋ ਜਾਂਦੀ ਆ। ਗਿੱਲ ਪਿੰਡ ਵੀ ਇਸ ਪਿੰਡ ਦਾ ਗੁਆਂਢੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਦਾ ਸ਼ੌਂਕ ਆ ਬਾਈ ਹੁਣਿਆਂ ਨੂੰ, ਔਰ ਉਸ ਪਸ਼ੂ ਪਾਲਣ ਦੇ ਸ਼ੌਂਕ ਦੇ ਨਾਲ ਸਾਂਭੀ ਹੋਈ ਇੱਕ ਬਾਕਮਾਲ ਝੋਟੀ ਦੇ ਦਰਸ਼ਨ ਕਰਵਾਉਣੇ ਆ ਤੁਹਾਨੂੰ। ਕਿਹੜੇ ਸੀਮਨ ਦੀ ਇਹ ਆਪ ਆ, ਕੀ ਇਹਦੀ ਡਿਟੇਲ ਆ, ਪਹਿਲਾਂ ਇਹਦੀ ਆਪਾਂ ਕਾਰਵਾਈ ਕਰਦੇ ਆ, ਅਗਰ ਨੂੰ ਆਪਾਂ ਫੇਰ ਵਧਾਂਗੇ। ਆਓ ਮਿਲਦੇ ਆ ਬਾਈ ਨੂੰ, ਪਹਿਲਾਂ ਜਾਣਕਾਰੀ ਵਿੱਚ ਵਾਧਾ ਕਰਦੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਆ, ਵਧੀਆ ਬਾਈ।
ਸਿਹਤਾਂ ਠੀਕ ਠਾਕ ਆ ਭਰਾ ਦੀਆਂ?
ਹਾਂਜੀ ਹਾਂਜੀ ਵਧੀਆ।
ਠੀਕ ਆ। ਇੱਕ ਵਾਰੀ ਵੀਰੇ ਜਿੱਥੇ ਆਪਾਂ ਖੜੇ ਨਾਮ ਦੱਸੀਏ ਆਪਣਾ ਬਾਈ।
ਹਾਂਜੀ ਹਾਂਜੀ, ਮੇਰਾ ਨਾਮ ਮਨਪ੍ਰੀਤ ਸਿੰਘ ਆ।
ਮਨਪ੍ਰੀਤ ਸਿੰਘ।
ਹਾਂ
ਮਨਪ੍ਰੀਤ ਵੀਰੇ, ਜਿਹੜੀ ਝੋਟੀ ਆਪਾਂ ਵੇਚਣੀ ਆ ਇਹ ਕਿੰਨਵਾਂ ਸੂਆ ਸੂ ਰਹੀ ਆ ਬਾਈ?
ਹਾਂਜੀ, ਇਹ ਦੂਜੇ ਸੂਏ ਜੀ।
ਦੂਜੇ ਸੂਏ ਸੂ ਰਹੀ ਆ।
ਹਾਂਜੀ,
ਠੀਕ ਆ ਵੀਰੇ, ਕਿੰਨੇ ਦਿਨ ਪਏ ਆ ਹਜੇ ਇਹਦੇ?
ਇਹਦੇ ਪੰਜ ਕੁ ਦਿਨ ਰਹਿ ਗਏ ਦਿਨ ਪੂਰੇ ਹੋਣ 'ਚ।
ਪੰਜ ਦਿਨ ਰਹਿ ਗਏ ਦਿਨ ਪੂਰੇ ਹੋਣ ਦੇ ਵਿੱਚ।
ਹਾਂਜੀ,
ਠੀਕ ਹੈ, ਕਿ ਸੀਮਨ ਵਾਲੇ ਪੱਖ ਤੋਂ ਕਿਹੜੇ ਸੀਮਨ ਦੀ ਆ?
ਇਹ ਐਮ ਉਨੱਤੀ ਦੀ ਆ।
ਐਮ ਉਨੱਤੀ ਦੀ ਇਹ ਆਪ ਆ ਹੈ।
ਹਾਂਜੀ, ਇਹਦੇ ਬਜਰੰਗੀ ਦਾ ਲਵਾਇਆ ਜੀ।
ਤੇ ਅੱਗੇ ਕਿਹੜਾ ਲਵਾਇਆ ਹੋਇਆ ਵੀਰੇ? ਅੱਗੇ ਬਜਰੰਗੀ ਤੋਂ ਗੱਭਣ ਆ।
ਹਾਂਜੀ,
ਤੇ ਕਿੰਨਾ ਦੁੱਧ ਚੋਲਿਆ ਸੀ ਤੂੰ ਪਹਿਲੇ ਸੂਏ ਦੇ ਵਿੱਚ ਵੀਰੇ?
ਇਹਦੇ ਬਾਰਾਂ ਕਿਲੋ ਦਿੱਤਾ ਪਹਿਲੇ।
ਬਾਰਾਂ ਕਿਲੋ ਦੁੱਧ ਇਹਨੇ ਪਹਿਲੇ ਸੂਏ ਦੇ ਵਿੱਚ ਦਿੱਤਾ ਹੋਇਆ ਹੈ।
ਹਾਂਜੀ, ਪੈਂਤੀ ਮਹੀਨੇ ਦੀ ਇਹ ਸੂਪ ਹੀ ਸੀ।
ਪੈਂਤੀ ਮਹੀਨੇ ਦੀ, ਮਤਲਬ ਵੀ ਛੋਟੀ ਉਮਰ ਦੇ ਵਿੱਚ ਸੂਈ ਆ ਹੈ।
ਹਾਂਜੀ ਹਾਂਜੀ ਹਾਂਜੀ, ਹੁਣ ਵੀ ਇਹ ਛਿੱਗੀ ਆ ਮੂੰਹ।
ਠੀਕ ਆ ਬਾਈ, ਠੀਕ ਆ। ਤੇ ਹੁਣ ਵੀ ਛੇ ਦੰਦ ਆ, ਕਿਆ ਬਾਤ ਆ।
ਹਾਂਜੀ ਹਾਂਜੀ ਹਾਂਜੀ, ਕੱਦ ਬਹੁਤ ਆ ਜੀ, ਘਰ ਦੀ ਝੋਟੀ ਆਪਣੀ।
ਠੀਕ ਆ ਬਾਈ, ਕੱਦ ਕੁੱਦ ਬਹੁਤ ਆ ਝੋਟੀ ਦਾ ਹਨਾ ਬਾਈ? ਠੀਕ ਆ। ਤੇ ਲੇਵਾ ਇਹਦੇ ਫਿਰ ਕਿ ਮੰਨ ਲਾ ਜਿਵੇਂ ਚਵਾਈ ਚੂ ਤੁਸੀਂ ਚੋਂਦੇ ਰਹੇ, ਕਿੰਨਾ ਟਾਈਮ ਦੁੱਧ ਪਿਆ ਗਈ ਸੀ ਇਹ?
ਇਹ ਸੋ ਮੰਨ ਲਾ ਹੁਣ ਹੀ ਛੱਡੀ ਆ।
ਅੱਛਾ, ਕਿੰਨਾ ਕੁ ਟਾਈਮ ਪਹਿਲਾਂ?
ਹਾਂ, ਸੱਤਵੇਂ ਮਹੀਨੇ ਤੱਕ ਮਿਲੀ।
ਵੀ ਸੱਤ ਅੱਠ ਅੱਠ ਕੁ ਮਹੀਨੇ ਮਿਲ ਗਈ ਜਾਣੀ ਕਿ।
ਹਾਂਜੀ, ਸੱਤ ਮਹੀਨੇ ਅਸੀਂ ਆਪ ਚੋਈ ਮੰਨ ਲਾ ਛੱਡੀ, ਆਪ ਹੀ ਛੱਡੀ ਆ, ਇਹ ਨਹੀਂ ਭੱਜੀ ਨਹੀਂ ਗੀ।
ਠੀਕ ਆ ਬਾਈ, ਠੀਕ ਹੈ, ਠੀਕ ਠੀਕ ਆ ਬਾਈ, ਠੀਕ ਆ। ਤੇ ਇਹਦੀ ਮਾਂ ਫਿਰ ਨਾਲ ਦੀ ਆ ਪਰਲੀ, ਉਹ ਕਿੰਨਾ ਦੁੱਧ ਦੇ ਦਿੰਦੀ ਬਾਈ?
ਹਾਂਜੀ ਹਾਂਜੀ, ਇਹਦੀ ਮਾਂ ਉਹ ਉਹਦੇ ਥੱਲੇ ਸੋਲਾਂ ਲੀਟਰ ਆ ਜੀ।
ਸੋਲਾਂ ਲੀਟਰ।
ਹਾਂਜੀ ਹਾਂਜੀ ਹਾਂਜੀ, ਆਰਾਮ ਨਾਲ ਜੀ।
ਐਤਕੀ ਦੁੱਧ ਇਹ ਵੀ ਚੌਦਾਂ ਪੰਦਰਾਂ ਪਾ ਜੂਗੀ ਝੋਟੀ। ਠੀਕ ਆ ਬਾਈ, ਕੀ ਰੇਟ ਰੱਖਾਂਗੇ ਆਪਾਂ ਇਹਦਾ ਜੀ?
ਇਹਦਾ ਫੋਨ ਤੇ ਹੀ ਕਰਾਂਗੇ ਜੀ।
ਫੋਨ ਤੇ ਕਰਾਂ। ਠੀਕ ਆ ਬਈ, ਕੱਢੀਏ ਬਾਹਰੋਂ, ਤੋਰ ਸਕਦੇ ਮਾੜਾ ਜੀ?
ਹਾਂਜੀ, ਤੋਰ।
ਤੋਰਿਓ ਇਹਨੂੰ, ਕਰਾਇਓ ਦਰਸ਼ਨ। ਲੈ ਵੀ ਮਿੱਤਰੋ, ਪਹਿਲੇ ਸੂਏ ਬਾਰਾਂ ਕਿਲੋ ਦੁੱਧ, ਪੈਂਤੀ ਮਹੀਨਿਆਂ ਦੀ ਝੋਟੀ ਸੂਈ ਸੀ ਜਦੋਂ ਇਹਨੇ ਬਾਰਾਂ ਕਿਲੋ ਦੁੱਧ ਭਾਂਡੇ ਦੇ ਵਿੱਚ ਪਾਇਆ ਹੋਇਆ ਸੀ। ਆਪ ਇਹ ਐਮ ਉਨੱਤੀ ਦੇ ਸੀਮਨ ਦੀ ਆ ਕਰਮਾਂ ਵਾਲੀ। ਅੱਗੇ ਇਹ ਗੱਬਣ ਹੈਗੀ ਆ ਮਿੱਤਰੋ ਬਜਰੰਗੀ ਤੋਂ। ਤੇ ਬਜਰੰਗੀ ਇੱਕ ਅਜਿਹਾ ਸਾਹਣ ਆ ਵੀ ਜਿੰਦੇ ਵਰਲਡ ਵਾਈਡ ਰਿਕਾਰਡ ਆ ਜਿਹੜੇ ਉਹ ਆਪ ਨੈਟ ਦੇ ਉੱਤੇ ਬੋਲਦੇ ਆ, ਤੋਲਦੇ ਆ। ਆ ਵੇਖੋ ਤੁਸੀਂ ਲੇਵੇ ਦੀ ਬਰੀਕੀ, ਤੋਰ ਪਹਿਲਵਾਨਾਂ ਵਾਲੀ, ਅਡਰ ਦੀ ਕੁਆਲਿਟੀ ਝੋਟੀ ਦੀ ਬਿਹਤਰੀਨ ਤੇ ਖਾਸ। ਬਾਕੀ ਸਾਰੇ ਪਾਸਿਆਂ ਤੋਂ ਝੋਟੀ ਭਰਪੂਰ ਆ, ਕੋਈ ਅੰਗ ਬਹੁਤ ਚੰਗੇ ਲੱਗੇ ਹੋਏ ਆ, ਸਿੰਗ ਦਾ ਡਿਜ਼ਾਈਨ ਆ ਜਿਹੜਾ ਉਹ ਬਹੁਤ ਚੰਗਾ, ਰੂਹਦਾਰੀ ਵਾਲਾ ਹੁਸਨ ਦਿੱਤਾ ਹੋਇਆ ਪ੍ਰਮਾਤਮਾ ਨੇ ਇਹਨੂੰ। ਥਣ ਜਿਹੜਾ ਲੱਗਾ ਹੋਇਆ ਕੱਲੀ ਕੱਲੀ ਜਿਹੜੀ ਗੈਪ ਆ ਸਟਰੋਂਗ ਆ, ਹੈਵੀ ਥਣ ਲੱਗਾ ਹੋਇਆ, ਲੇਵੇ ਦੀ ਫਿਟਿੰਗ ਪੱਟਾਂ ਦੇ ਸੰਨ ਵਾਲੀ ਆ ਕਰਮ ਵਾਲੀ ਨੂੰ ਲੱਗੀ ਹੋਈ।
ਰੇਟ ਬਾਈ ਹੁਣੀ ਇਹਦਾ ਫੋਨ ਤੇ ਤੈਅ ਕਰਨਗੇ ਤੁਹਾਡੇ ਨਾਲ। ਝੋਟੀ ਸਾਰੀ ਚੰਗੀ ਆ, ਅਡਰ ਦੀ ਕੁਆਲਿਟੀ ਤੋਂ ਲੈ ਕੇ ਸਿੰਗਾ ਤੀਕ ਬਰੀਕੀ ਸਾਰੀ ਜਿਹੜੀ ਕਰਮਾਂ ਵਾਲੀ ਦੇ ਵਿੱਚ ਬਿਊਟੀ ਨਾਲ ਭਰੀ ਪਈ ਆ। ਇਹ ਹੋ ਗਈ ਮੱਝ ਬਾਈ। ਦੋ ਨੰਬਰ ਤੇ ਵਹਿੜ ਆ ਜਿਹੜੀ ਵੀਰੇ, ਇਹ ਦੰਦੋ ਕਿਵੇਂ ਆ ਬਾਈ?
ਹਾਂਜੀ ਬਾਈ, ਇਹ ਚੌਗੀ ਆ ਬਾਈ ਦੰਦੋਂ।
ਚੌਗੀ ਹੋ ਗਈ, ਠੀਕ ਆ ਬਾਈ।
ਹਾਂਜੀ।
ਤੇ ਕੋਈ ਗੱਬਣ ਗੁੱਬਣ ਵੀਰੇ?
ਨਹੀਂ, ਇਹ ਚੈੱਕ ਕਰਾਈ ਸੀ ਯਾਰ ਤਿੰਨਾਂ ਮਹੀਨੇ ਤੋਂ, ਅਸੀਂ ਹੀਟ ਨਹੀਂ ਕੱਢੀ, ਖਾਲੀ ਆ।
ਅੱਛਾ, ਖਾਲੀ ਨਿਕਲ ਗਈ ਹੈ, ਠੀਕ ਆ।
ਹਾਂਜੀ ਹਾਂਜੀ, ਉਹ ਜ਼ਿਆਦਾ ਪਸ਼ੂ ਕਰਕੇ ਘਟਾਉਣੇ ਆ, ਮਤਲਬ ਲੇਬਰ ਦੀ ਦਿੱਕਤ ਕਰਕੇ।
ਤੇ ਕਿਹੜੇ ਸੀਮਨ ਸੂਮਨ ਦੀ ਹੈ ਵੀਰੇ ਇਹ ਯਾਰ?
ਇਹ ਪਤਾ ਨਹੀਂ ਯਾਰ, ਅਸੀਂ ਲਈ ਸੀਗੀ, ਐਵੇਂ ਝੂਠ ਨਹੀਂ ਮਾਰਨਾ, ਵੱਛੀ ਖਰੀਦੀ ਸੀਗੀ।
ਅੱਛਾ, ਵੱਛੀ ਹੋਈ ਖਰੀਦੀ ਸੀ ਇਹ, ਹੁਣ ਚਾਰ ਦੰਦ ਹੋ ਗਈ ਤੇ ਗੱਬਣ ਨਹੀਂ ਗਈ, ਵਿਹਲੀ ਨਿਕਲ ਗਈ।
ਹਾਂਜੀ ਹਾਂਜੀ, ਇਹ ਛੋਟੀ ਲਿਆਂਦੀ ਸੀ ਪੰਜਾਂ ਕੁ ਮਹੀਨਿਆਂ ਦੀ ਉਦੋਂ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ,
ਤੇ ਵੀਰੇ ਕਿੰਨੇ ਦੀ ਦੇ ਦਾਂਗੇ ਅੱਜ ਆਪਾਂ?
ਇਹਦਾ ਵੀ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਕਰ ਲਾਂਗੇ, ਠੀਕ ਆ।
ਹਾਂਜੀ
ਠੀਕ, ਇਹਨੂੰ ਤੁਰਨ ਨੂੰ ਤਾਂ ਰਹਿਣ ਦੀ ਹੈ ਨਾ।
ਹਾਂਜੀ, ਤੋਰ ਨੂੰ ਰਹਿਣ ਤੰਗ ਕਰੂਗੀ ਸਰ।
ਹਾਂ ਠੀਕ ਆ। ਤੇ ਝੋਲੀ ਵਿਖਾ ਦੇ ਪੁੱਤੇ ਦੀ ਥੱਲੋਂ ਇੱਕ ਵਾਰੀ।
ਹਾਂਜੀ
ਲੈ ਵੀ ਮਿੱਤਰੋ, ਚਾਰ ਦੰਦ ਆ, ਦੱਬਾ ਮਾਰ ਗਈ ਆ, ਚੈੱਕ ਕਰਾਈ ਸੀ, ਰਿਜ਼ਲਟ ਆ ਜਿਹੜਾ ਉਹ ਖਾਲੀ ਦਾ ਨਿਕਲਿਆ ਤੇ ਇਸ ਕਰਕੇ ਹੁਣੇ ਬਾਈਆਂ ਨੇ ਵਿਕਾਊ ਲਾਈ ਆ। ਤੁਹਾਨੂੰ ਜਿਹੜੇ ਭਰਾ ਨੂੰ ਚਾਹੀਦੀ ਹੋਈ, ਅੰਦਰ ਦੀ ਬਿਲਕੁਲ ਵੱਛੀ ਸਾਫ਼ ਆ, ਉਹ ਤੁਸੀਂ ਚੈੱਕ ਕਰਵਾ, ਹਾਂ ਉਹ ਤੁਸੀਂ ਚੈੱਕ ਕਰਵਾ ਕੇ ਜਾ ਸਕਦੇ।
ਹਾਂ, ਅੰਦਰ ਦੀ ਫੁੱਲ। ਹਾਂਜੀ
ਨਹੀਂ ਹੈਗਾ ਵੀ ਅੰਦਰੋਂ ਮਤਲਬ ਕੋਈ ਰੋਗ ਆ ਜਾਂ ਨਹੀਂ, ਬਸ ਅੰਦਰੋਂ ਕਈ ਵਾਰੀ ਰਿਪੀਟਿੰਗ ਆ ਜਿਹੜੀ ਉਹ ਸੀਮਨ ਵੀ ਮਾੜਾ ਮੋਟਾ ਕਮਜ਼ੋਰ ਲੱਗਣ ਦੇ ਕਾਰਨ ਵੀ ਆ ਜਾਂਦੀ ਹੁੰਦੀ ਆ। ਇਹ ਦਿੱਕਤ ਵੀ ਹੋ ਜਾਂਦੀ ਹੈ ਵਹਿਣਾਂ ਦੇ ਵਿੱਚ ਖਾਸ ਕਰਕੇ ਵੀ ਕਈ ਵਾਰੀ ਆ ਜਿਹੜੇ ਮੰਨ ਲਓ ਤੁਸੀਂ ਆਂਡੇ ਆ ਉਹ ਪ੍ਰੋਪਰ ਤੌਰੇ ਦੇ ਨਾਲ ਜਿਹੜੇ ਨਹੀਂ ਫਿਸਦੇ, ਇਸ ਕਰਕੇ ਇਹ ਚੱਕਰ ਪੈ ਜਾਂਦਾ ਹੁੰਦਾ।
ਹਾਂਜੀ ਹਾਂਜੀ।
ਇਹ ਦੋ ਜਾਨਵਰ ਸੀ ਬਾਈਆਂ ਦੇ, ਦੋਵਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਧੂੜਕੋਟ ਪਿੰਡ ਦੇ ਵਿੱਚ ਆਉਣਾ ਪੈਣਾ। ਨੰਬਰ ਨੋਟ ਕਰ ਲਓ ਜਿਹੜੇ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਹੈ। ਵੀਰੇ ਨੰਬਰ ਦੱਸਿਓ ਬਾਈ ਜੀ।
ਅਠਾਨਵੇਂ ਇੱਕ ਸਤਵੰਜਾ ਸਤਾਰਾਂ ਦੋ ਸੌ ਪੰਦਰਾਂ।
ਅਠਾਨਵੇਂ ਇੱਕ ਸੌ ਸਤਵੰਜਾ ਸਤਾਰਾਂ ਦੋ ਸੌ ਪੰਦਰਾਂ, ਅਠਾਨਵੇਂ ਇੱਕ ਸਤਵੰਜਾ ਸਤਾਰਾਂ ਦੋ ਸੌ ਪੰਦਰਾਂ, ਅਠਾਨਵੇਂ ਇੱਕ ਸਤਵੰਜਾ ਸਤਾਰਾਂ ਦੋ ਸੌ ਪੰਦਰਾਂ ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲ ਤੇ ਬਾਤ।
ਹਾਂ, ਦੋ ਸੌ ਪੰਦਰਾਂ। ਹਾਂਜੀ ਹਾਂਜੀ।
ਸ਼ੁਕਰੀਆ, ਜਿਉਂਦੇ ਰਹੋ, ਫਿਰ ਮਿਲਦੇ ਆ ਕਿਸੇ ਨਵੇਂ ਪਿੰਡ ਦੇ ਨਾਲ, ਕਿਸੇ ਨਵੀਂ ਵੀਡੀਓ ਦੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।